ਨੂ ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਬੜਾ ਰਿਸ਼ਤਾ ਗਵਾਇਆ ਮੈਨੂੰ ਯਾਦ ਆ ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ ਮੈਨੂੰ ਕਹਿੰਦੇ ਵੈਸੇ ਹੀ ਗੱਲਾਂ ਕਰਨ ਲੱਗੇ ਮੈਨੂੰ ਕਹਿੰਦੇ ਜਦੋਂ ਆਪਾਂ ਮਰਾਂਗੇ ਨੀਲੂ ਕੀ ਹੋਊਗਾ ਮੈਂ ਕਿਹਾ ਮੈਨੂੰ ਤਾਂ ਖੂਬ ਸਜਾ ਕੇ ਭੇਜੀ ਕਹਿੰਦੇ ਐਜਾ ਤੂੰ ਮਰੂਗਾ ਨਾ ਬੈਸਟ ਆਫ ਜਸਵਿੰਦਰ ਬੱਲਾ ਲਗਾ ਦਈ ਉਹ ਲੋਕ ਕਿ ਰੋਣ ਨਾ ਲੋਕ ਕਿ ਹੱਸਣ ਜਾਣ ਕੇ ਜਸਵਿੰਦਰ ਬੱਲਾ ਆ ਰਿਹਾ ਪਾਣੀ ਲਾ ਦੇ ਤੁਸੀਂ ਹੌਸਲਾ ਰੱਖੋ ਜੀ ਬਹੁਤ ਬਹੁਤ ਅਸਰ ਹੈ ਦੋਨਾਂ ਦਾ ਜਸਵਿੰਦਰ ਦਾ ਤੇ ਬਾਰੇ ਮੁਕੰਦ ਸ਼ਰਮਾ ਬਹੁਤ ਅਸਰ ਸੀ ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਸ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰਾ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਕੀਤੀ ਉਹਨਾਂ ਨਾਲ ਮੈਂ ਥੋੜੇ ਦਿਨ ਪਹਿਲਾਂ ਸੈਕਰੀਟ ਆਈ ਸੀ ਤਾਂ ਮਿਲ ਕੇ ਗਈ ਸੀ ਤਦ ਵੀ ਉਹ ਦੋ ਦੋ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਪੁੱਲਦੇ ਸੀ ਕਦੀ ਮਿੰਡੂ ਨਹੀਂ ਸੀ ਪੁੱਲਦਾ ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖਦਾ ਪਰ ਮੇਰੇ ਦਿ ਲੋਦ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫੇਰ ਗੱਲ ਚੱਲ ਰਹੀ ਸੀ ਵੀ ਸੰਕਾਟੇ ਸੀ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਦੀ ਮੰਗ ਸੀਗੀ ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਥਿਓ ਬਸ ਉਸ ਅਗਰ ਜੀ ਹੁਣ ਤੇ ਨਵੇਂ ਸੁਪਨੇ ਨਾਲ ਚਲੇ ਗਏ ਅਸੀਂ ਦੋਨੋਂ ਵੀ ਉਸ ਹੀ ਸੁਪਨੇ ਨਾਲ ਜਾਵਾਂਗੇ ਉਹ ਗਦੀ ਫੁੱਟਾਂ ਦੀ ਹੋਣਾਂ ਉਹ ਨਹੀਂ ਹੋ ਹੀ ਨਹੀਂ ਸਕਦਾ ਉਹ ਨਹੀਂ ਹੋ ਹੀ ਨਹੀਂ ਸਕਦਾ ਪਰ ਕਾਫੀ ਕੋਲ ਜੀ ਨੀਲੂ ਜੀ ਦੇ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਜੰਝਰੇ ਨੇ ਯਾਦ ਕੀਤੇ ਨੇ ਪਾਵਕ ਬਿਲਕੁਲ ਜੀ ਨੀਲੂ ਜੀ ਦੇ ਪਾਵਕ ਹੋਏ ਨੇ ਕਿਉਂਕਿ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ اٹوٹਾੰਗਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ ਅਸੀਂ ਜੋ ਕੁਝ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ ਔਰ ਬਹੁਤ ਚਲ ਚਲ ਪਾਣੀ ਨਹੀਂ ਰਦਰ ਪਾਣੀ ਨਹੀਂ ਕਿੰਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਖਿਫੂਸ ਨਹੀਂ ਜਿਸ ਤਰ੍ਹਾਂ ਲੱਟੇ ਅਦੋਂ ਤੋਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਤਰ੍ਹਾਂ ਲੱਟੇ ਅਦੋਂ ਤੋਂ ਸਾਰੀ ਜ਼ਿੰਦਗੀ ਦੇਖ ਕੇ ਬਿਲਕੁਲ ਕੋਈ ਨਹੀਂ